शनैश्चराय नमः ॐ शनैश्चराय नमः ॐ शनैश्चराय नमः ॐ शनैश्चराय नमः
स्वाहा। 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 स्वाहा।
नमः ॐ शनैश्चराय नमः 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 स्वाहा।
स्वाहा। स्वाहा। स्वाहा। स्वाहा। स्वाहा। स्वाहा। स्वाहा।
सभी लोग हाथ जोड़ते बैठेंगे, कोई आहुति नहीं डालेगा, केवल घी की आहुति पड़ेगी।
ॐ महाकाली नमः ॐ महालक्ष्मी नमः ॐ महासरस्वती नमः
स्वाहा। स्वाहा। स्वाहा।
ॐ कयानश्चित्र अभुवदूती सदा वृधः सखा कया सचिष्ठया वृता। ॐ राहवे नमः
स्वाहा।
ॐ राहवे नमः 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 ॐ राहवे नमः।
स्वाहा। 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 स्वाहा।
ॐ राहवे नमः।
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 स्वाहा। स्वाहा।
ॐ राहवे नमः।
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 ਓਮ ਰਾਹਵੇ ਨਮः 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 ਓਮ ਰਾਹਵੇ ਨਮः
ਸਵਾਹਾ। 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 ਸਵਾਹਾ।
ਓਮ।
ਜੈ ਮਾਂ ਬਗਲਾ ਮੁਖੀ। 225 ਘੰਟੇ ਅਖੰਡ ਮਹਾਯੱਗ ਦੀ ਅੱਜ ਸ਼ੁਰੂਆਤ ਮੇਰੀ ਮਾਂ ਬਗਲਾ ਮੁਖੀ ਦੀ ਅਧਿਅਕਸ਼ਤਾ 'ਚ ਹੋ ਚੁੱਕੀ ਹੈ। ਮੈਂ ਮਾਂ ਦੇ ਸਾਰੇ ਭਗਤਾਂ ਨੂੰ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਦੱਸ ਕੇ ਵੀ ਉਸ ਆਯੋਜਨ ਦੀ ਤਿਆਰੀ ਅਸੀਂ 4-5 ਮਹੀਨਿਆਂ ਤੋਂ ਕਰ ਰਹੇ ਸੀ। ਅੱਜ ਮੇਰੀ ਮਾਂ ਬਗਲਾ ਮੁਖੀ ਨੇ ਕਿਰਪਾ ਕੀਤੀ, ਉਸ ਆਯੋਜਨ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਸ਼ੁਰੂਆਤ ਅੱਜ ਯਾਨੀ ਕਿ 30 ਜਨਵਰੀ ਨੂੰ ਹੋਈ ਹੈ। 225 ਘੰਟੇ ਦਾ ਅਖੰਡ ਮਹਾਯੱਗ ਹੈ। ਇਹ 30 ਜਨਵਰੀ ਤੋਂ ਲੈ ਕੇ 8 ਫਰਵਰੀ ਤੱਕ ਚੱਲਣਾ ਹੈ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦਾ ਵੀ ਮਾਂ ਦੇ ਜਿੰਨੇ ਵੀ ਅਨੁਯਾਈ ਨੇ, ਉਹ ਆ ਕੇ ਤੇ ਆਹੂਤੀ ਪਾ ਸਕਦੇ ਨੇ। ਮਾਂ ਬਗਲਾ ਮੁਖੀ ਧਾਮ, ਪੱਖੋਵਾਲ ਰੋਡ, ਸਿੰਗਲਾ ਐਨਕਲੇਵ ਵਿੱਚ ਇਹ ਸਥਾਨ ਹੈਗਾ। ਇਹ ਮੇਰੀ ਮਾਂ ਦਾ ਸੱਦਾ ਵੀ ਹੈ, ਇਹ ਮੇਰੇ ਵੱਲੋਂ ਹੱਥ ਜੋੜ ਬੇਨਤੀ ਵੀ ਹੈ।
ਇੱਥੇ ਦੀ ਇਸ ਜਗ੍ਹਾ ਦੀ ਮਹਾਨਤਾ ਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਵੱਡੀ ਮਹਾਨਤਾ ਇੱਥੇ ਦੀ ਇਹ ਹੈ, ਇੱਥੇ ਮਾਂ ਖੁਦ ਵਿਰਾਜ ਹੈ ਔਰ ਆਪਣੇ ਆਪ 'ਚ ਵਿਸ਼ਵ ਦਾ ਸਾਨੂੰ ਵੱਡਾ ਆਯੋਜਨ ਹੋ ਰਿਹਾ ਹੈ। ਮੇਰੀ ਮਾਂ ਦੀ ਕਿਰਪਾ ਦੇ ਨਾਲ ਐਡਾ ਵੱਡਾ ਆਯੋਜਨ ਜੇ ਹੋ ਰਿਹਾ ਤੇ ਮਾਂ ਦੀ ਅਧਿਅਕਸ਼ਤਾ 'ਚ ਹੋ ਰਿਹਾ ਹੈ। ਇਹੀ ਵੱਡੀ ਗੱਲ।
ਜਿਹੜਾ ਮਹਾਨ ਯੱਗ ਹੈਗਾ, ਇਹਦਾ ਮੇਨ ਮਕਸਦ ਕੀ ਹੈ?
ਆਪਸਿਕ ਭਾਈਚਾਰਕ ਸਾਂਝ ਤੇ ਦੇਸ਼ ਦੀ ਪਰਿਆਵਰਣ ਦੀ ਉੱਨਤੀ ਵਾਸਤੇ ਇਹ ਸੰਕਲਪ ਹੈ। ਸਾਡਾ ਜਿਹੜਾ ਸੰਕਲਪ ਹੁੰਦਾ, ਸਮਾਜਿਕ ਤੌਰ ਤੇ ਉੱਪਰ ਹੁੰਦਾ ਹੈ। ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਕੋਈ ਸੰਕਲਪ ਨਹੀਂ ਹੈ। ਇਹਦਾ ਸਾਡਾ ਸੰਕਲਪ ਜਿਹੜਾ ਆਪਸੀ ਭਾਈਚਾਰਕ ਸਾਂਝ ਨੂੰ ਤੇ ਪਰਿਆਵਰਣ ਨੂੰ ਬਚਾਉਣਾ, ਇਹੀ ਸਾਡਾ ਸੰਕਲਪ ਹੈ।